ਵਿਕਰਮ ਸਿੰਘ ਮਜੀਠੀਆ ਦੇ ਹੱਕ 'ਚ ਦਿੱਤੇ ਬਿਆਨ ਤੋਂ ਬਾਅਦ ਹੁਣ ਸਾਫ ਕਰ ਸੀਐਮ ਚਰਨਜੀਤ ਸਿੰਘ ਚੰਨੀ ਆਪਣੇ ਬਿਆਨ ਤੋਂ ਪਲਟਦੇ ਨਜ਼ਰ ਆ ਰਹੇ ਨੇ ਹੁਣ ਚੰਨੀ ਨੇ ਕਿਹਾ ਕਿ ਉਹਨਾਂ ਨੇ ਕਦੀ ਵੀ ਮਜੀਠੀਆ ਦੇ ਹੱਕ 'ਚ ਬਿਆਨ ਨਹੀਂ ਦਿੱਤਾ ਤੇ ਜੇਕਰ ਮਜੀਠੀਆ ਨੇ ਜੇਲ੍ਹ ਦੇਖੀ ਹੈ ਤਾਂ ਉਹ ਮੇਰੇ ਕਰਕੇ ਹੀ ਦੇਖੀ ਹੈ ਕਿਉਂਕਿ ਉਹਨਾਂ ਨੇ ਆਪਣੀ ਸਰਕਾਰ ਸਮੇਂ ਮਜੀਠੀਆ ਉੱਤੇ ਪਰਚਾ ਪਾਇਆ ਸੀ ਪਰ ਉਸ ਪਰਚੇ ਨੂੰ ਇਸ ਸਰਕਾਰ ਨੇ 3 ਸਾਲ ਰੋਕੀ ਰੱਖਿਆ ਚੰਨੀ ਨੇ ਕਿਹਾ ਕਿ ਇਸ ਸਰਕਾਰ ਨੇ ਉਸ ਪਾਇਆ ਪਰਚੇ ਦਾ ਰਿਮਾਂਡ ਤੱਕ ਨਹੀਂ ਲਿਆ ਮੈਂ ਨਾ ਕਦੇ ਮਜੀਠੀਏ ਦੇ ਹੱਕ 'ਚ ਬੋਲਿਆ ਨਾ ਬੋਲਣਾ ਮੈਂ ਇਹ ਕਹਿ ਰਿਹਾ ਕਿ ਜੀ ਐਸ ਸੀ ਜਿਹੜਾ ਪਰਚਾ ਦਰਜ ਕੀਤਾ ਹੈ ਇਹ ਕੋਈ ਅੱਜ ਤੱਕ ਕਿਸੇ ਤੇ ਪਰਚਾ ਦਰਜ ਹੋਇਆ ਨਹੀਂ ਸੀ ਜਿਹੜਾ ਮੈਂ ਕੀਤਾ ਹੈ ਅੱਜ ਜਿਹੜੇ ਪਰਚੇ ਨੂੰ ਇਹਨਾਂ ਨੇ ਸਾਢੇ 3 ਸਾਲ ਰੋਲ ਕੇ ਰੱਖਿਆ ਮਜੀਠੀਏ ਦੇ ਪਰਚਾ ਮੈਂ ਦਰਜ ਕੀਤਾ ਹੈ ਮਜੀਠੀਆ ਜੇਲ ਮੇਰੇ ਕਰਕੇ ਗਿਆ ਮਜੀਠੀਏ ਦੇ ਖਿਲਾਫ ਕਾਰਵਾਈ ਮੈਂ ਕੀਤੀ ਤੇ ਅੱਜ ਵੀ ਮੈਂ ਨਾ ਮੇਰਾ ਸਮਝੌਤਾ ਹੋਣਾ ਕਦੇ ਮਜੀਠੀ ਦੇ ਨਾਲ ਨਾ ਮੈਂ ਕਦੇ ਕਰਾ ਨਾ ਉਹ ਮੇਰੇ ਨਾਲ ਕਰੇ ਲੇਕਿਨ ਜਿਹੜੀ ਨਸ਼ਿਆਂ ਦੇ ਖਿਲਾਫ ਕਾਰਵਾਈ ਹੈ ਇਹ ਸਰਕਾਰ ਐਸੀ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀ ਅਸੀਂ ਹਾਈ ਕੋਰਟ ਤੋਂ ਪਰਮਿਸ਼ਨ ਲੈ ਕੇ ਮਜੀਠੀ ਦੇ ਪਰਚਾ ਦਰਜ ਕੀਤਾ ਸੀ ਇਹ ਅੰਦਰ ਗਿਆ ਲੇਕਿਨ ਇਹ ਸਰਕਾਰ ਨੇ ਨਾ ਤਾਂ ਉਹਦਾ ਰਿਮਾਂਡ ਲਿਆ ਸਾਢੇ 3 ਸਾਲ ਉਹ ਕੇਸ ਨੂੰ ਅੱਗੇ ਵਧਾਇਆ ਨਹੀਂ ਜਿਹੜੇ ਇਸ ਨਸ਼ੇ ਦੇ ਧੰਦੇ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਬੰਦੇ ਫਿਰਦੇ ਉਹਨਾਂ ਨੂੰ ਵਿੱਚ ਨਹੀਂ ਪਾਇਆ ਤੇ ਕੱਲਾ ਮਜੀਠੀਏ ਨੂੰ ਬੁਲਾਉਂਦੇ ਰਹੇ ਹੋਰ ਕਿਸੇ ਨੂੰ ਨਸ਼ਾ ਤਸਕਰ ਨੂੰ ਬੁਲਾਇਆ ਨਹੀਂ ਉਹ ਪਰਚਾ ਫੇਲ ਕਰਤਾ ਆ ਜਿਹੜਾ ਹੁਣ ਪਰਚਾ ਹੈ ਇਹ ਪਰਚਾ ਤਾਂ ਉਹਦੀ ਆਮਦਨ ਤੋਂ ਵੱਧ ਜਾਇਦਾਦ ਦਾ बतौर ਮੰਤਰੀ ਜਿਹੜਾ ਉਹਦੇ ਤੇ ਕੀਤਾ ਗਿਆ ਇਹਦੇ ਚ ਨਸ਼ਿਆਂ ਦੇ ਪੈਸੇ ਦਾ ਲੈਣ ਦੇਣ ਦਾ ਕੋਈ ਗੱਲ ਨਹੀਂ ਹੈ ਲੇਕਿਨ ਉਹ ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਪਾ ਕੇ ਉਸ ਤੋਂ ਬਾਅਦ ਵਿਜੀਲੈਂਸ ਵਿਜੀਲੈਂਸ ਹੈ ਜਿਹੜੀ ਉਹ ਕ腐ਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ ਨਸ਼ੇਦਿਆਂ ਨੂੰ ਨਹੀਂ ਕਰਦੀ ਇਹ ਸਹੀ ਗੱਲ ਮੂਹਰੇ ਨਹੀਂ ਲੈ ਕੇ ਆਉਂਦੇ ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਹੀ ਮੇਰੀ ਕਿਤੇ ਜ਼ਰੂਰਤ ਹੈ ਮੇਰੀ ਗਵਾਹੀ ਦੀ ਜ਼ਰੂਰਤ ਹੈ ਮੈਂ ਜੀਠੀਏ ਦੇ ਖਿਲਾਫ ਆ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ ਤਾ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਐ ਮੈਂ ਇਸ ਕੋਈ ਵੀ ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਹੈ ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ ਉਹਦੇ ਹੱਕ ਉਹਦੇ ਖਿਲਾਫ ਮੈਨੂੰ ਜਿੱਥੇ ਮਰਜੀ ਲੈ ਜਾਓ ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਐ ਤੇ ਅੱਗੇ ਉਹਨੂੰ ਵੀ ਖੜਾ ਰਹਾਗਾ ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਿਹਾ ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਐ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ ਤੇ ਉਹ ਅੱਜ ਵੀ ਥੋੜਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ ਤੇ ਹੀ ਪਰਚਾ ਦਰਜ ਕਰ ਰਹੇ ਉਹ ਇੱਕ ਬੜਾ ਤਗੜਾ ਖਿਡਾਰੀ ਹੈ 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ ਦਾਗ ਉਹਦੇ ਤੇ ਕੋਈ ਨਹੀਂ ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਿਵੇੜਨਾ ਚਾਹੁੰਦੇ ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ ਮੇਰਾ ਜੀਠੀਏ ਦੇ ਨਾਲ ਨਾ ਕੋਈ ਡੋਲ ਸਾਂਝੀ ਹੈ ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਰੀਕਾਲ ਹੈ ਨਾ ਮੈਂ ਉਹਦੇ ਨਾਲ ਕਦੇ ਹੱਥ ਮਲਾਵਾ ਨਾ ਮੇਰੀ ਉਹਦੇ ਨਾਲ ਗੱਲ ਹੈ ਮੈਂ ਜਿਹੜਾ ਪਰਚਾ ਮੈਂ ਕੀਤਾ ਸੀ ਮੈਂ ਉਹਦੇ ਤੇ ਅੱਜ ਵੀ ਸਟੈਂਡ ਕਰਦਾ ਕੱਲ ਨੂੰ ਵੀ ਸਟੇਨ ਕਰਾਂਗਾ ਤਾਂ ਅੱਗੇ ਨੂੰ ਵੀ ਕਰਾਂਗਾ ਸਰ ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਨਾ ਵੀਰੇ ਆਪਾ ਤੋਂ ਡਰੇ ਨਹੀਂ ਜਿਹੜੀ ਤੁਹਾਡੀ ਇਨਕੁਆਰੀ ਨਾ ਖੁੱਲ ਜਵੇ ਮੇਰੀ ਇਨਕੁਆਰੀ ਖੋਲਦੇ ਨੂੰ ਤਾਂ ਉਹਨਾਂ ਨੂੰ ਸਾਢੇ 3 ਸਾਲ ਹੋ ਗਏ ਵੀਰੇ ਸਾਢੇ 3 ਸਾਲ ਜਿੱਦਾਂ ਮੈਂ ਡਰਿਆ ਨਹੀਂ ਹੁਣ ਹੁਣ ਕਿਹੜੀ ਇਨਕੁਆਰੀ ਖੋਲਣੀ ਹੈ ਉਹਨਾਂ ਨੇ ਤਾਂ ਸਾਢੇ 3 ਸਾਲ ਮੇਰਾ ਬਾੜ-ਬਾੜ ਛਾਂੜ ਲਿਆ ਉਹਨਾਂ ਨੇ ਮੇਰੇ ਸਾਰੇ ਅਕਾਊਂਟ ਛਾਂੜ ਲਏ ਉਹਨਾਂ ਨੇ ਮੇਰੀ ਸਾਰੀ ਪ੍ਰਾਪਰਟੀ ਛਾਂੜ ਲਈ ਪੂਰੇ ਦੇ ਤਹਿਸੀਲਦਾਰ ਨੂੰ ਪੁੱਛ ਲਿਆ ਖੈੜ ਦੇ ਨੂੰ ਪੁੱਛ ਲਿਆ ਸਾਰੇ ਪੰਜਾਬ ਦੇ ਨੂੰ ਪੁੱਛ ਲਿਆ ਬਾਹਰਲੇ ਦੇਸ਼ਾਂ 'ਚ ਪੁੱਛ ਲਿਆ ਮੇਰਾ 250 ਏਕੜ ਕਹਿੰਦੇ ਸੀ ਮੈਂ ਕਿਹਾ ਦੱਸੇ ਦਿਓ ਕਿੱਥੇ ਪਿਆ ਯਾਰ ਮੈਂ ਉਹ 250 ਏਕੜ 'ਤੇ ਕਾਬਜ਼ੇ ਕਰਾ ਦਿਓ ਮੈਨੂੰ ਥੋੜੀ ਆਮਦਨ ਤਾਂ